ਹਾਂਜੀ, ਸਵਾਗਤ ਹੈ ਤੁਹਾਡਾ ਨਵੇਂ ਵਲੋਗ 'ਚ। ਜਿਵੇਂ ਕਿ ਅੱਜ ਤੁਹਾਨੂੰ ਪਤਾ ਹੀ ਹੈ, ਸੀਗੀ 14 ਜੂਨ, ਸੰਗਰਾਂਦ ਦਾ ਦਿਨ, ਅਤੇ ਆਪਾਂ ਦਰਸ਼ਨ ਕੀਤੇ Gurudwara bhavikhatsar. ਅਤੇ ਕਿਹਾ ਜਾਂਦਾ ਹੈ ਕਿ ਇੱਥੇ ਬੱਕਰੇ ਨੇ 3 ਸਾਲ ਦੁੱਧ ਦਿੱਤਾ ਹੈ ਮਹਾਂਪੁਰਖਾਂ ਦੇ ਬਚਨਾਂ ਦੇ ਅਨੁਸਾਰ। ਦੇਖਦੇ ਹਾਂ, ਜਾਣਦੇ ਹਾਂ ਕੀ ਹੈ ਸੱਚਾਈ ਅੱਗੇ। ਅਤੇ ਬਾਕੀ ਗੁਰਦੁਆਰਾ ਸਾਹਿਬ ਹੈ ਜੋ ਇਹ ਬਣਿਆ ਹੋਇਆ ਹੈ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਕਰਕੇ। ਆਜੋ ਆਪਾਂ ਕਰੀਏ ਦਰਸ਼ਨ। ਅਤੇ ਸਾਹਮਣੇ ਲੱਗਿਆ ਇਤਿਹਾਸ, ਇੱਥੇ ਤੁਸੀਂ ਦੇਖ ਸਕਦੇ ਹੋ, ਸਕਰੀਨਸ਼ੋਟ ਲੈ ਕੇ ਪੜ੍ਹ ਸਕਦੇ ਹੋ ਕਿ ਇੱਥੇ ਗੁਰੂ ਹਰਗੋਬਿੰਦ ਪਾਤਸ਼ਾਹ 9 ਮਹੀਨੇ ਅਤੇ ਕੁਝ ਦਿਨ ਇਸ ਸਥਾਨ 'ਤੇ ਰਹੇ। ਅਤੇ ਬਿਲਾਸਪੁਰ ਦਾ ਰਾਜਾ ਜਦੋਂ ਉਹਨੂੰ ਪਤਾ ਲੱਗਿਆ ਕਿ ਇੱਥੇ ਗੁਰੂ ਮਹਾਰਾਜ ਬਿਰਾਜਮਾਨ ਨੇ, ਫਿਰ ਉਹਨੇ ਆ ਕੇ ਇੱਥੇ ਉਹਦੇ ਘਰੇ ਪੁੱਤਰ ਨਹੀਂ ਸੀ ਹੁੰਦਾ ਅਤੇ ਉਹਨੇ ਗੁਰੂ ਸਾਹਿਬ ਤੋਂ ਪੁੱਤਰ ਦੀ ਦਾਤ ਮੰਗੀ ਹੈ। ਫਿਰ ਇਸ ਸਥਾਨ 'ਤੇ ਗੁਰੂ ਮਹਾਰਾਜ ਨੇ ਉਹਨੂੰ ਇੱਕ ਸਰੋਵਰ ਬਣਾਉਣ ਦੀ ਜੋ ਗੱਲ ਕਹੀ ਅਤੇ ਉਹਨੂੰ ਉਹਦੇ ਮੰਗ ਦੇ ਅਨੁਸਾਰ ਉਹਨੂੰ ਪੁੱਤਰ ਦੀ ਦਾਤ ਵੀ ਬਖਸ਼ੀ ਹੈ। ਅਤੇ ਉਸ ਤੋਂ ਬਾਅਦ ਉਰੇ ਬਾਬਾ ਚਰਨ ਸਿੰਘ ਜੀ ਹੋਏ ਹੈ ਇੱਕ ਮਹਾਂਪੁਰਖ, ਅਤੇ ਉਹ ਇਸ ਜਗ੍ਹਾ 'ਤੇ ਰਹਿੰਦੇ ਰਹੇ ਹੈ। ਅਤੇ ਉਹਨਾਂ ਦੇ ਬਚਨਾਂ ਅਨੁਸਾਰ ਹੀ ਇਸ ਸਥਾਨ 'ਤੇ ਕਹਿੰਦੇ ਹੈ ਕਿ ਬੱਕਰੇ ਨੇ 3 ਸਾਲ ਦੁੱਧ ਦਿੱਤਾ। ਆਓ ਦੇਖੀਏ, ਪਹਿਲਾਂ ਆਪਾਂ ਤੁਹਾਨੂੰ ਦਰਸ਼ਨ ਕਰਾਏ ਅੱਗੇ ਇੱਧਰ ਗੁਰਦੁਆਰਾ ਸਾਹਿਬ ਅੰਦਰ ਦਰਬਾਰ ਸਾਹਿਬ ਦੇ। ਅਤੇ ਇਹ ਹੈ ਜੀ ਉਹ ਬਾਬਾ ਜੀ ਦਾ ਬਣਾਇਆ ਹੋਇਆ ਸਥਾਨ, ਅਤੇ ਬਕਾਇਦਾ ਇੱਥੇ ਪੱਖਾ ਕੂਲਰ ਲਾਇਆ ਹੋਇਆ, ਬਾਬਾ ਜੀ ਦਾ ਬੈੱਡ ਸਜਾਇਆ ਹੋਇਆ ਹੈ, ਬਾਬਾ ਚਰਨ ਸਿੰਘ ਜੀ। ਅਤੇ ਆਜੋ ਇਹ ਦਿਖਾਵਾਂ ਤੁਹਾਨੂੰ ਮੈਂ ਅੱਗੇ ਫੋਟੋ ਕਿ ਇਹ ਹੈ ਇੱਥੇ ਬਾਬਾ ਜੀ ਬੱਕਰੇ ਤੋਂ ਦੁੱਧ ਲੈ ਰਹੇ ਹੈ। ਇਹ ਤੁਸੀਂ ਫੋਟੋ 'ਚ ਤੁਹਾਨੂੰ ਨਜ਼ਰ ਆ ਰਿਹਾ ਹੋਊਗਾ। ਇਹ ਇੱਥੇ ਦਾ ਇਤਿਹਾਸ ਵੀ ਦੱਸਦੇ ਹੈ। ਬਾਕੀ ਸਮੇਂ ਦੇ ਨਾਲ ਗੱਲ ਕਈ ਵਾਰ ਕੁਛ ਹੋਰ ਤੋਂ ਹੋਰ ਵੀ ਹੋ ਜਾਂਦੀ ਹੈ, ਲੇਕਿਨ ਠੀਕ ਹੈ, ਅਗਰ ਬਾਬਿਆਂ ਨੇ ਬਚਨ ਕੀਤੇ ਹੈ, ਕਹਿੰਦੇ ਹੈ ਕਿ ਮਹਾਂਪੁਰਖਾਂ ਦੇ ਬਚਨ ਤਾਂ ਪਰਮਾਤਮਾ ਵੀ ਨਹੀਂ ਮੋੜ ਸਕਦਾ। ਅਤੇ ਚਲੋ ਬਾਕੀ ਆਪਣਾ ਸੀਗਾ ਤੁਹਾਨੂੰ ਦੱਸਣਾ ਕਿ ਜਿੰਨਾ ਕੁ ਇੱਥੇ ਲਿਖਿਆ ਹੋਇਆ ਉਹਨਾਂ ਨੇ ਇਤਿਹਾਸ 'ਚ ਵੀ ਮੈਂਸ਼ਨ ਹੈ ਇਹ ਚੀਜ਼, ਆਪਾਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰ ਸਕਦੇ, ਲੇਕਿਨ ਜਿਵੇਂ ਹੈ ਉਵੇਂ ਹੀ ਤੁਹਾਨੂੰ ਆਪਾਂ ਨੇ ਦਿਖਾ ਦਿੱਤਾ ਹੈ। ਇਹ ਚੈੱਕ ਕਰੋ ਆਲੇ ਦੁਆਲੇ ਪਿੱਛੇ ਸ਼ਿਵਾਲਿਕ ਦੀਆਂ ਪਹਾੜੀਆਂ, ਇਹਨਾਂ ਹੀ ਪਹਾੜੀਆਂ 'ਚੋਂ ਅੱਜ ਕੱਲ੍ਹ ਟਨਲ ਦਾ ਕੰਮ ਚੱਲ ਰਿਹਾ ਅਤੇ ਰੇਲਵੇ ਲਾਈਨ ਦਾ ਕੰਮ ਚੱਲ ਰਿਹਾ ਕਾਫੀ ਜ਼ੋਰਾਂ ਸ਼ੋਰਾਂ ਨਾਲ। ਇਹ ਹੈ ਉੱਚਾ ਜਿਹਾ ਸਥਾਨ। ਇਹ ਹੈ ਜੀ ਪਿੰਡ ਆਪਣਾ ਕੋਟਲਾ, ਕੋਟਲੇ ਤੋਂ ਬਾਅਦ 'ਚ ਰਾਏਪੁਰ ਤੋਂ ਉੱਪਰ ਆ ਕੇ ਪਹਾੜਪੁਰ ਸਮਲਾਹ ਪੈ ਜਾਂਦਾ ਹੈ, ਜੇਕਰ ਬੰਦਾ ਨੀਚੇ ਕੋਟਲਾ ਕੀਰਤਪੁਰ ਸਾਹਿਬ ਦੇ ਏਰੀਏ 'ਚੋਂ ਆਏ। ਅਤੇ ਇੱਕ ਇਹਦਾ ਰਸਤਾ ਕੋਲਾਂ ਵਾਲੇ ਟੋਭੇ ਤੋਂ ਵੀ, ਕੋਲਾਂ ਵਾਲਾ ਟੋਭਾ, ਫਿਰ ਅੱਗੇ ਗੁਰਦੁਆਰਾ ਜੋ ਘੋੜਿਆਂ ਦਾ ਘਾਹ ਹੈ, ਉਹ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਨਾਲ ਸੰਬੰਧਿਤ ਹੈ। ਅਤੇ ਉਸ ਏਰੀਏ ਤੋਂ ਬਾਅਦ 'ਚ ਸਿੱਧਾ ਹੀ ਅੱਗੇ ਆਪਾਂ ਰੋਡ ਇੱਧਰ ਨੂੰ ਆ ਜਾਂਦਾ ਇਹ, ਉੱਧਰੋਂ ਵੀ ਆਪਾਂ ਆ ਸਕਦੇ ਹਾਂ ਇਸ ਸਥਾਨ 'ਤੇ। ਇਹ ਸੀਗੀ ਜੀ ਚਰਨ ਛੋਹ ਪ੍ਰਾਪਤ ਧਰਤੀ। ਫਿਰ ਮਿਲਾਂਗੇ ਜੀ ਨਵੀਂ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।